ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਸਾਂਝ ਆਪ ਜੀ ਨਾਲ ਪਾਈਏ ਜੀ। ਨਿੱਕੇ ਘੁੰਮਣ ਬੋੜੀ ਸਾਹਿਬ ਤੋਂ ਬਾਬਾ ਜੀ ਨੇ ਮੁਫਤ ਗੁਰਬਾਣੀ ਪ੍ਰਵਾਹ ਦੀ ਲਹਿਰ ਚਲਾਈ। ਸੋ ਇਸ ਲਹਿਰ ਦੇ ਵਿੱਚ ਪਿੰਡ ਭੁੱਲਰ ਦਾ ਨੌਜਵਾਨ ਗੁਰਦੀਪ ਸਿੰਘ ਮਹਾਂਪੁਰਖ ਬਾਬਾ ਹਜ਼ਾਰਾ ਸਿੰਘ ਜੀ ਦੀ ਸੰਗਤ ਕਰਦਾ ਸੀ ਤੇ ਗੁਰਬਾਣੀ ਪੜ੍ਹਨ ਸੁਣਨ ਦੀ ਉਹਦੇ ਪਿਛਲੇ ਕਰਮਾਂ ਦੀ ਰੀਝ ਸੀ ਤੇ ਪਿਛਲੇ ਕਰਮ ਹੀ ਉਸਦੇ ਜਾਗੇ ਸੀ। ਸੋ ਉਹ ਨਿੱਕੇ ਹੁੰਦੇ ਤੋਂ ਬਾਬਾ ਜੀ ਦੇ ਨਾਲ, ਕਈ ਭਾਈ ਗੁਰਦੀਪ ਸਿੰਘ ਦੀਆਂ ਤਸਵੀਰਾਂ ਵੀ ਹਨ, ਜਿਸ ਵਿੱਚ ਉਹ ਮੰਜੇ ਤੇ ਬੈਠ ਕੇ ਗੁਰਬਾਣੀ ਪੜ੍ਹ ਰਹੇ ਹਨ ਤੇ ਲਾਗੇ ਬਾਬਾ ਜੀ ਬੈਠੇ ਹੋਏ ਹਨ। ਤੇ ਭਾਈ ਗੁਰਦੀਪ ਸਿੰਘ ਜੀ ਨੇ ਉੱਚੀ ਉੱਚੀ ਨਖੇੜ ਨਖੇੜ ਬਾਣੀ ਪੜ੍ਹਨੀ ਤੇ ਬਾਬਾ ਜੀ ਤੇ ਸੰਗਤ ਨੇ ਕੋਲ ਬਹਿ ਕੇ ਸੁਣਨੀ। ਤੇ ਬਾਬਾ ਜੀ ਭਾਈ ਗੁਰਦੀਪ ਸਿੰਘ ਜੀ ਨੂੰ ਬੜਾ ਪਿਆਰ ਕਰਦੇ ਸਨ। ਬਾਬਾ ਜੀ ਦੀ ਬਖਸ਼ਿਸ਼ ਸਦਕਾ ਇਹ ਨੌਜਵਾਨ ਪੱਕਾ ਅਖੰਡ ਪਾਠੀ ਬਣ ਗਿਆ ਅਤੇ ਜਥੇਦਾਰ ਮੱਖਣ ਸਿੰਘ ਦੀ ਅਗਵਾਈ ਵਿੱਚ ਚੱਲ ਰਹੀ ਮੁਫਤ ਗੁਰਬਾਣੀ ਪ੍ਰਵਾਹ ਲਹਿਰ ਵਿੱਚ ਸ਼ਾਮਲ ਹੋ ਗਿਆ। ਇਹ ਮੁਫਤ ਗੁਰਬਾਣੀ ਪ੍ਰਵਾਹ ਬਾਬਾ ਜੀ ਦੁਆਰਾ ਨਿਰਧਾਰਤ ਕੀਤੀ ਹੋਈ ਸ੍ਰੀ ਅਖੰਡ ਪਾਠ ਦੀ ਭੇਟਾ 40 ਰੁਪਏ ਸੀ ਅਤੇ ਜੋ ਵਿਅਕਤੀ 40 ਰੁਪਏ ਵੀ ਨਹੀਂ ਸਨ ਦੇ ਸਕਦੇ, ਉਹਨਾਂ ਗਰੀਬਾਂ ਦੇ ਘਰੀਂ ਅਖੰਡ ਪਾਠ ਸਾਹਿਬ ਮੁਫਤ ਵੀ ਕੀਤੇ ਜਾਂਦੇ ਸਨ। ਬਾਕੀ ਸ਼ਬਦ ਪੜ੍ਹਨ, ਕਥਾ ਕਰਨ ਆਦਿ ਦਾ ਕੋਈ ਵੀ ਪੈਸਾ ਕਿਸੇ ਤੋਂ ਨਹੀਂ ਲਿਆ ਜਾਂਦਾ ਸੀ। ਤੇ ਬਾਬਾ ਜੀ ਬਚਨ ਕਰਿਆ ਕਰਦੇ ਸਨ ਕਿ ਭੋਗ ਤੋਂ ਉਪਰੰਤ ਲੋਕਾਂ ਦੀਆਂ ਜੇਬਾਂ ਨਹੀਂ ਫੁੱਲਣੀਆਂ, ਭਾਵ ਕੀਰਤਨ ਦਾ ਜਾਂ ਕਥਾ ਦਾ ਕੋਈ ਪੈਸਾ ਨਹੀਂ ਲੈਣਾ ਤੇ ਬੜੇ ਸਤਿਕਾਰ ਤੇ ਭਾਵਨਾ ਦੇ ਨਾਲ ਗੁਰਬਾਣੀ ਪੜ੍ਹਨੀ ਹੈ। ਸੋ 12 ਅਪ੍ਰੈਲ 1980 ਨੂੰ ਬ੍ਰਹਮ ਗਿਆਨੀ ਬਾਬਾ ਹਜ਼ਾਰਾ ਸਿੰਘ ਜੀ ਡੇਰੇ ਵਿਖੇ ਬੈਠੇ ਬਚਨ ਕਰ ਰਹੇ ਸਨ, ਇੱਕੋ ਜਿਹੇ ਹੀ ਬਣੇ ਰਹਿਣਾ ਚਾਹੀਦਾ ਹੈ, ਥਾਂ ਥਾਂ ਤੇ ਨੱਕ ਗੋਡੇ ਨਹੀਂ ਟੇਕਣੇ ਚਾਹੀਦੇ। ਜਿਸ ਦੀ ਗੁਰੂ ਨਾਨਕ ਦੇ ਘਰ ਨਾਲ ਸਾਂਝ ਹੈ ਅਤੇ ਜੋ ਗੁਰਬਾਣੀ ਰੋਜ਼ ਪੜ੍ਹਦਾ ਹੈ, ਉਸ ਨੂੰ ਕਿਸੇ ਹੋਰ ਦੀ ਮੁਥਾਜੀ ਕਰਨ ਦੀ ਲੋੜ ਨਹੀਂ। ਗੁਰੂ ਗ੍ਰੰਥ ਸਾਹਿਬ ਸਾਰਿਆਂ ਦੇ ਸਮਰੱਥ ਗੁਰੂ ਹਨ। ਗੁਰਬਾਣੀ ਪੜ੍ਹਨ ਵਾਲੇ ਨੂੰ ਜੇਕਰ ਦੁੱਖ ਆਉਣਗੇ ਵੀ ਤਾਂ ਉਹ ਆਪਣਾ ਪਹਿਰਾ ਲਵਾ ਕੇ ਚਲੇ ਜਾਣਗੇ, ਤੇ ਜੇਕਰ 8 ਦਿਨ ਬੁਖਾਰ ਚੜ੍ਹਨਾ ਹੋਊ ਤਾਂ 8 ਘੜੀਆਂ ਹੀ ਚੜ੍ਹੂ। ਆਪਣੇ ਸੇਵਕ ਦੀ ਉਹ ਆਪ ਹੀ ਇੱਜ਼ਤ ਪਤ ਰੱਖਦਾ ਹੈ। ਸੋ ਜਦੋਂ ਇਹ ਬਚਨ ਹੋ ਰਹੇ ਸਨ, ਸੰਗਤ ਵਿੱਚ ਭਾਈ ਗੁਰਦੀਪ ਸਿੰਘ ਜੀ ਇਹ ਬੜੇ ਧਿਆਨ ਨਾਲ ਬਚਨ ਸੁਣ ਰਹੇ ਸਨ। ਤੇ ਗੁਰਦੀਪ ਸਿੰਘ ਦਾ ਸਰੀਰ ਵੀ ਕੁਝ ਰੋਗੀ ਰਹਿੰਦਾ ਸੀ। ਡਾਕਟਰਾਂ ਦੀਆਂ ਦਵਾਈਆਂ ਚੱਲਦੀਆਂ ਹੀ ਰਹਿੰਦੀਆਂ ਸਨ, ਕਦੀ ਕਿਤਿਓਂ ਤੇ ਕਦੀ ਕਿਤਿਓਂ। ਨੇੜੇ ਤੇੜੇ ਦੇ ਕਈ ਡਾਕਟਰਾਂ ਤੋਂ ਦਵਾਈ ਖਾਧੀ ਸੀ, ਪਰ ਆਰਾਮ ਨਹੀਂ ਆਉਂਦਾ। ਅੰਤ ਇੱਕ ਡਾਕਟਰ ਨੇ ਐਕਸਰੇ ਕੀਤਾ ਤੇ ਦੱਸਿਆ ਕਿ ਤੁਹਾਨੂੰ ਅਪੈਂਡਿਕਸ ਹੈ, ਪੇਟ ਵਿੱਚ ਇੱਕ ਨਾੜੀ ਫੁੱਲੀ ਹੋਈ ਹੈ ਤੇ ਜਿਸ ਦਾ ਓਪਰੇਸ਼ਨ ਹੀ ਕਰਨਾ ਪੈਣਾ, ਹੋਰ ਉਸ ਦਾ ਕੋਈ ਇਲਾਜ ਨਹੀਂ। ਗੁਰਦੀਪ ਸਿੰਘ ਆਪਣੇ ਨੇਮ ਅਨੁਸਾਰ ਬਾਬਾ ਜੀ ਡੇਰੇ ਆਉਂਦਾ ਰਹਿੰਦਾ ਸੀ ਤੇ ਘਰ ਦੀ ਹਾਲਤ ਵੀ ਕੋਈ ਜ਼ਿਆਦਾ ਚੰਗੀ ਨਹੀਂ ਸੀ ਤੇ ਹਸਪਤਾਲ ਦੇ ਖਰਚੇ ਵੀ ਬਹੁਤ ਹੁੰਦੇ ਹਨ ਤੇ ਆਪਣਾ ਆਪਰੇਸ਼ਨ ਕਰਾਉਣ ਨੂੰ ਭਲਾ ਕਿਹਦਾ ਜੀ ਕਰਦਾ। ਗੁਰਦੀਪ ਸਿੰਘ ਨੇ ਬਾਬਾ ਜੀ ਡੇਰੇ ਵਿਖੇ ਆ ਕੇ ਮਨ ਹੀ ਮਨ ਅਰਦਾਸ ਕਰਨੀ, ਅੰਤਰਜਾਮੀ ਬਾਬਾ ਜੀਓ, ਬਿਨ ਬੋਲਿਆਂ ਹੀ ਜਾਣਦੇ ਹੋ, ਕਿਰਪਾ ਕਰੋ, ਗਰੀਬ ਦਾ ਦੁੱਖ ਕੱਟੋ ਜੀ, ਐਸੀ ਮਿਹਰ ਕਰੋ ਮੈਨੂੰ ਹਸਪਤਾਲ ਵਿੱਚ ਜਾ ਕੇ ਡਾਕਟਰਾਂ ਕੋਲੋਂ ਪੇਟ ਨਾ ਪੜਾਉਣਾ ਪਵੇ। ਤੇ ਸੇਵਕ ਨੇ ਜਦੋਂ ਵੀ ਡੇਰੇ ਆਉਣਾ, ਇਹੀ ਅਰਦਾਸ ਕਰਨੀ। ਉਹਦੇ ਮਾਤਾ ਪਿਤਾ ਅਤੇ ਰਿਸ਼ਤੇਦਾਰਾਂ ਨੇ ਗੁਰਦੀਪ ਸਿੰਘ ਨੂੰ ਬੜਾ ਜ਼ੋਰ ਲਾਇਆ ਕਿ ਉਹ ਆਪਰੇਸ਼ਨ ਕਰਵਾ ਲਵੇ, ਪਰ ਉਹ ਨਹੀਂ ਮੰਨਦਾ, ਕਿਉਂਕਿ ਉਸ ਨੂੰ ਬਾਬਾ ਜੀ, ਬਾਬਾ ਹਜ਼ਾਰਾ ਸਿੰਘ ਜੀ ਉੱਪਰ ਪੂਰਨ ਭਰੋਸਾ ਸੀ। ਉਸਨੇ ਕਈ ਵਾਰ 20-20 ਵਾਰ ਜਪਜੀ ਸਾਹਿਬ ਦੇ ਪਾਠ ਪੜ੍ਹਨੇ ਅਤੇ ਹੋਰ ਬਾਣੀਆਂ ਵੀ ਪੜ੍ਹਨੀਆਂ, ਨਾਮ ਸਿਮਰਨ ਦਾ ਅਭਿਆਸ ਵੀ ਕਰਨਾ। ਸੋ ਜੂਨ 1980 ਨੂੰ ਬਾਬਾ ਜੀ ਦੇ ਡੇਰੇ ਲਾਗੇ ਸਰੋਵਰ ਵਿੱਚ ਇਸ਼ਨਾਨ ਕਰਨ ਲਈ ਵੜਿਆ। ਜਿਉਂ ਹੀ ਉਸਨੇ ਸਰੋਵਰ ਵਿੱਚ ਟੁੰਬੀ ਮਾਰੀ, ਇੱਕ ਤਿੱਖੀ ਜਿਹੀ ਲੋਹੇ ਦੀ ਤਾਰ ਉਹਦੀ ਵੱਖੀ ਦੀ ਉੱਪਰਲੀ ਚਮੜੀ ਵਿੱਚ ਉਹ ਫਿਰ ਗਈ ਤੇ ਇਉਂ ਫਿਰੀ ਜਿਵੇਂ ਕਾਗਜ਼ ਉੱਤੇ ਪੈਨਸਲ ਨਾਲ ਲਕੀਰ ਖਿੱਚੀ ਜਾਂਦੀ ਹੈ। ਇਹ ਲੋਹੇ ਦੀ ਤਾਰ ਬਿਲਕੁਲ ਉਸੇ ਥਾਂ ਦੀ ਉੱਪਰਲੀ ਚਮੜੀ ਤੇ ਲੱਗੀ ਸੀ ਜਿੱਥੇ ਡਾਕਟਰਾਂ ਦੇ ਅਨੁਸਾਰ ਉਸ ਦਾ ਆਪਰੇਸ਼ਨ ਕਰਨਾ ਸੀ। ਜਦੋਂ ਸਰੋਵਰ ਵਿੱਚੋਂ ਨਹਾ ਕੇ ਬਾਹਰ ਨਿਕਲਿਆ ਤਾਂ ਉਹਦੀ ਚਮੜੀ ਉੱਪਰ ਲੋਹੇ ਦੇ ਛੋਟੇ-ਛੋਟੇ ਕਤਰੇ ਇਉਂ ਬਾਹਰ ਨਿਕਲੇ ਸਨ ਜਿਵੇਂ ਡਾਕਟਰ ਵੱਲੋਂ ਕਿਸੇ ਜ਼ਖਮ ਨੂੰ ਸੀਤਾ ਗਿਆ ਹੋਵੇ। ਇਹ ਲਹੂ ਦੇ ਬਰੀਕ ਕਤਰੇ ਇਉਂ ਲੱਗ ਰਹੇ ਸਨ ਜਿਵੇਂ ਇਸੇ ਥਾਂ ਤੇ ਡਾਕਟਰਾਂ ਨੇ ਟਾਂਕੇ ਲਗਾਏ ਹੋਣ। ਸੋ ਸੇਵਾਦਾਰ ਗੁਰਦੀਪ ਸਿੰਘ ਭੁੱਲਰ ਹੈਰਾਨ ਸੀ, ਮਨ ਹੀ ਮਨ ਵਿੱਚ ਸਮਝ ਗਿਆ ਕਿ ਬਾਬਾ ਜੀ ਨੇ ਉਸ ਦਾ ਨੁਕਸ ਦਾ ਆਪਰੇਸ਼ਨ ਕਰ ਦਿੱਤਾ ਹੈ। ਪ੍ਰਸੰਨ ਮਨ ਨਾਲ ਉਹ ਸ਼ਾਮ ਨੂੰ ਘਰ ਆਇਆ। ਘਰ ਆ ਕੇ ਉਸਨੇ ਲੋਹੇ ਦੀ ਤਾਰ ਨਾਲ ਲੱਗੀ ਝਰੀਟ ਵਿਖਾਉਂਦਿਆਂ ਹੋਇਆਂ ਸਭ ਨੂੰ ਦੱਸਿਆ ਕਿ ਬਾਬਾ ਜੀ ਨੇ ਉਸ ਦਾ ਆਪਰੇਸ਼ਨ ਬਾਬਾ ਜੀ ਨੇ ਪੂਰਨ ਵਿਸ਼ਵਾਸ ਰੱਖਦੇ ਹੋਏ ਸੇਵਕ ਨੇ ਸ਼ਰਧਾ ਵਸ ਕਿਸੇ ਵੀ ਡਾਕਟਰ ਤੋਂ ਓਪਰੇਸ਼ਨ ਨਾ ਕਰਵਾਇਆ ਤੇ ਸਾਰਿਆਂ ਨੂੰ ਉਸਨੇ ਕਹਿਣਾ ਕੀਤਾ, ਆਪਣੇ ਪਰਿਵਾਰ ਨੂੰ, ਸਾਰੇ ਸਾਕ ਸੰਬੰਧੀਆਂ ਨੂੰ ਕਿ ਬਾਬਾ ਜੀ ਨੇ ਮੇਰਾ ਓਪਰੇਸ਼ਨ ਕਰ ਦਿੱਤਾ ਹੈ। ਤੇ ਬਾਬਾ ਜੀ ਵੀ ਐਸੀ ਕਿਰਪਾ ਹੋਈ, ਭਾਈ ਗੁਰਦੀਪ ਸਿੰਘ ਭੁੱਲਰ ਨੂੰ ਮੁੜ ਕੇ ਓਪਰੇਸ਼ਨ ਦੀ ਲੋੜ ਵੀ ਨਹੀਂ ਪਈ ਤੇ ਨਾ ਉਸਨੇ ਕਿਸੇ ਡਾਕਟਰ ਨੂੰ ਦਿਖਾਇਆ। ਤੇ ਹੌਲੀ ਹੌਲੀ ਪਾਤਸ਼ਾਹ ਦੀ ਕਿਰਪਾ ਵਰਤੀ, ਉਹ ਪੂਰਨ ਤਰ੍ਹਾਂ ਠੀਕ ਹੋ ਗਿਆ। ਤੇ ਅੱਜ ਵੀ ਇਹ ਵੀਰ ਬਾਬਾ ਗੁਰਦੀਪ ਸਿੰਘ ਜੀ ਬਾਬਾ ਜੀ ਦੇ ਡੇਰੇ ਆਉਂਦੇ ਹਨ, ਗੁਰਬਾਣੀ ਪੜ੍ਹਦੇ ਹਨ। ਇਹ ਪਹਿਲੋਂ ਗੁਰਦੁਆਰਾ ਅੰਗੀਠਾ ਸਾਹਿਬ ਵਿਖੇ ਹੈੱਡ ਗ੍ਰੰਥੀ ਦੀ ਸੇਵਾ ਵੀ ਕਰ ਚੁੱਕੇ ਹਨ ਤੇ ਬਾਬਾ ਜੀ ਦੇ ਅਖੰਡ ਪਾਠਾਂ ਦੇ ਵਿੱਚ ਹਜੇ ਵੀ ਸੇਵਾ ਕਰਦੇ ਹਨ। ਬੜੀ ਕਿਰਪਾ ਉਹਨਾਂ ਤੇ। ਸੋ ਆਓ, ਜਿਹੜੇ ਵੀ ਭਾਵਨਾ ਦੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਬਾਬਾ ਜੀ ਦੇ ਚਰਨਾਂ ਦੇ ਵਿੱਚ ਅਰਦਾਸਾਂ, ਬੇਨਤੀਆਂ, ਜੋਦੜੀਆਂ ਕਰਦੇ ਹਨ, ਸੋ ਮਹਾਂਪੁਰਖ ਉਹਨਾਂ ਦੀਆਂ ਬੇਨਤੀਆਂ, ਬਚਨ ਸੁਣਦੇ ਹਨ ਤੇ ਜਿਹੜੇ ਵੀ ਜਨਮਾਂ ਜਨਮਾਂ ਦੇ ਰੋਗ ਇਸ ਮਨ ਨੂੰ ਲੱਗੇ ਹਨ, ਮਨ ਨੂੰ ਲੱਗੇ ਹੋਣ ਜਾਂ ਸਰੀਰ ਨੂੰ ਲੱਗੇ ਹੋਣ, ਉਹਨਾਂ ਨੂੰ ਦੂਰ ਕਰਦੇ ਹਨ। ਸੋ ਆਓ ਆਪਾਂ ਵੀ ਬਾਬਾ ਜੀ ਦੇ ਬਚਨਾਂ ਤੇ ਪਹਿਰਾ ਦਈਏ, ਗੁਰਬਾਣੀ ਪੜ੍ਹੀਏ, ਸੇਵਾ ਸਿਮਰਨ ਕਰੀਏ, ਗੁਰੂ ਵਾਲੇ ਬਣੀਏ ਤੇ ਆਪਣੇ ਜੀਵਨ ਨੂੰ ਸਫਲਿਆ ਬਣਾਈਏ। ਨਸ਼ਿਆਂ ਪੱਤਿਆਂ ਦਾ ਤਿਆਗ ਕਰੀਏ, ਮਲਪਾ ਖਾਣ ਦਾ ਤਿਆਗ ਕਰੀਏ, ਗੁਰੂ ਦੇ ਲੜ ਲੱਗ ਕੇ ਆਪਣੇ ਜੀਵਨ ਨੂੰ, ਸਵਾਸਾਂ ਨੂੰ ਸਫਲੇ ਬਣਾਈਏ। ਸੋ ਬੋਲਦੇ ਹਾਂ ਬੜੀਆਂ ਗਲਤੀਆਂ ਹੋ ਜਾਂਦੀਆਂ, ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲਿਓ। ਸੋ ਇੱਥੇ ਸਾਡੇ ਨਾਲ ਫਤਿਹ ਬੁਲਾਓ। ਸੋ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਭਾਈ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।